ਪ੍ਰਭੂ ਭੋਜ ਕੀ ਹੈ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਦ Lord's Table ਵੀ ਕਹਿੰਦੇ ਹਾਂ ਜਾਂ ਲਾਰਡਸ ਸਪਰ ਕਹਿੰਦੇ ਹਾਂ? ਪ੍ਰਭੂ ਯਿਸੂ ਮਸੀਹ ਨੇ ਲੂਕਾ ਦੇ ਇੰਜੀਲ ਦੇ ਵਿੱਚ ਉਸ ਦੇ 22 ਅਧਿਆਇ ਵਿੱਚ ਕਿਹਾ ਕਿ ਇਹ ਜੋ ਰੋਟੀ ਹੈ ਅਤੇ ਇਹ ਜੋ ਪਿਆਲਾ ਹੈ, ਇਸ ਨੂੰ ਮੇਰੀ ਯਾਦਗਿਰੀ ਵਿੱਚ ਲਵੋ। ਜੋ ਰੋਟੀ ਹੈ, ਉਹ ਦਰਸਾਉਂਦੀ ਹੈ ਕਿ ਜਿਵੇਂ ਪ੍ਰਭੂ ਜੀ ਯਿਸੂ ਦਾ ਸਰੀਰ ਤੋੜਿਆ ਗਿਆ ਸਲੀਬ ਉੱਤੇ, ਉਸੇ ਤਰ੍ਹਾਂ ਇਹ ਰੋਟੀ ਦੇ ਟੁਕੜੇ ਕੀਤੇ ਜਾਂਦੇ ਨੇ ਤੇ ਜੋ ਕੋਈ ਇਹ ਰੋਟੀ ਨੂੰ ਖਾਂਦਾ ਹੈ, ਉਹ ਪ੍ਰਭੂ ਦੀ ਸ਼ਰ੍ਹਾ ਨੂੰ ਯਾਦ ਰੱਖਦਾ ਹੈ ਅਤੇ ਜੋ ਕੋਈ ਪਿਆਲੇ ਨੂੰ ਪੀਂਦਾ ਹੈ, ਉਹ ਪ੍ਰਭੂ ਦਾ ਜੋ ਖੂਨ ਡੋਲ੍ਹਿਆ ਗਿਆ ਇਸ ਸਲੀਬ ਉੱਤੇ, ਉਸ ਨੂੰ ਯਾਦ ਰੱਖਦਾ ਹੈ। ਤੇ ਅਸੀਂ ਇੰਗਲਿਸ਼ ਦਾ ਇੱਕ ਵਰਡ ਯੂਜ਼ ਕਰਦੇ ਹਾਂ, ਸੈਰੀਮੋਨੀ। ਇਹ ਇੱਕ ਸੈਰੀਮੋਨੀਅਲ ਪਿਕਚਰ ਆ, ਸੈਰੀਮੋਨੀਅਲ ਤਸਵੀਰ ਆ ਪ੍ਰਭੂ ਦੀ। ਉਹ ਇਹ ਹੈ ਕਿ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਤੇ ਆਇਆ ਤੇ ਉਹ ਸਾਡੇ ਪਾਪਾਂ ਦੇ ਨਿਸਤਾਰੇ ਲਈ ਆਪਣੇ ਆਪ ਨੂੰ ਸਲੀਬ ਤੇ ਉਸਨੇ ਨਿਛਾਵਰ ਕੀਤਾ ਤੇ ਉਸ ਦਾ ਸਰੀਰ ਤੋੜਿਆ ਗਿਆ ਅਤੇ ਉਸ ਦਾ ਖੂਨ ਡੋਲ੍ਹਿਆ ਗਿਆ ਤਾਂ ਕਿ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਸਕੇ। ਤੇ ਹੁਣ ਜੋ ਵੀ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਹੈ ਅਤੇ ਜੋ ਕੋਈ ਪ੍ਰਭੂ ਦੇ ਨਾਂ ਤੇ ਵਿਸ਼ਵਾਸ ਕਰਕੇ ਬਪਤਿਸਮਾ ਲੈਂਦਾ ਹੈ, ਉਹ ਫਿਰ ਇਸ ਜੋ ਇੱਕ ਇਹ ਚਿੰਨ੍ਹ ਹੈ ਜਾਂ ਸ਼ਰ੍ਹਾ ਦਾ ਚਿੰਨ੍ਹ ਹੈ, ਇਸ ਵਿੱਚ ਵੀ ਹਿੱਸਾ ਲੈਂਦਾ ਹੈ। ਅਤੇ ਇਸ ਨੂੰ ਅਸੀਂ ਆਰਡੀਨੈਂਸ ਵੀ ਕਹਿੰਦੇ ਹਾਂ, ਜਿਵੇਂ ਕਿ ਬਪਤਿਸਮਾ ਤੇ ਪ੍ਰਭੂ ਭੋਜ, ਇਹ ਦੋ ਆਰਡੀਨੈਂਸਸ ਹੋ ਗਏ। ਤੇ ਇਹਨਾਂ ਵਿੱਚੋਂ ਜਿਹੜਾ ਅਸੀਂ ਪ੍ਰਭੂ ਭੋਜ ਹੈ, ਉਹ ਅਸੀਂ ਹਰੇਕ ਵਾਰ ਕਰਦੇ ਹਾਂ, ਜਦੋਂ ਵੀ ਅਸੀਂ ਮਿਲਦੇ ਹਾਂ, ਜਦੋਂ ਵੀ ਕਲੀਸਿਆ ਮਿਲਦੀ ਹੈ, ਅਸੀਂ ਬਹਿ ਕੇ ਇਸ ਵਿੱਚ ਸ਼ਾਮਿਲ ਹੁੰਦੇ ਹਾਂ। ਤੇ ਸ਼ਾਮਿਲ ਹੋਣ ਦਾ ਮਤਲਬ ਇਹ ਹੈ ਕਿ ਅਸੀਂ ਪ੍ਰਭੂ ਨੂੰ ਜਾਣ ਲਿਆ ਤੇ ਅਸੀਂ ਪ੍ਰਭੂ ਦੇ ਕੰਮਾਂ ਨੂੰ ਪਛਾਣ ਲਿਆ ਤੇ ਪ੍ਰਭੂ ਦੇ ਵਿੱਚ ਅਸੀਂ ਆ ਗਏ, ਤੌਬਾ ਕੀਤੀ, ਪਾਪਾਂ ਤੋਂ ਮਾਫੀ ਮਿਲੀ ਅਤੇ ਹੁਣ ਅਸੀਂ ਪ੍ਰਭੂ ਦੇ ਨਾਲ ਜੁੜੇ ਹੋਏ ਹਾਂ। ਤੇ ਜੋ ਕੋਈ ਪ੍ਰਭੂ ਨਾਲ ਜੁੜਿਆ ਹੈ, ਉਹ ਇਹਦੇ ਵਿੱਚ ਹਿੱਸਾ ਲੈਂਦਾ ਹੈ। ਤੇ ਪ੍ਰਭੂ ਕਹਿੰਦਾ ਹੈ ਕਿ ਜੋ ਕੋਈ ਮੇਰੇ ਨਾਂ ਵਿੱਚ ਆਉਂਦਾ ਹੈ ਤੇ ਇਸ ਵਿੱਚ ਜੋ ਹਿੱਸਾ ਨਹੀਂ ਲੈਂਦਾ, ਉਹ ਮੇਰੇ ਨਾਲ ਨਹੀਂ ਹੈ। ਤੇ ਇਹ ਇੱਕ ਸੈਰੀਮੋਨੀ ਹੈ, ਇਹ ਯਾਦਗਿਰੀ ਹੈ, ਜਿਸ ਦੇ ਦੁਆਰਾ ਅਸੀਂ ਆਪਣੇ ਆਪ ਨੂੰ ਵੀ ਦੱਸਦੇ ਹਾਂ ਤੇ ਦੁਨੀਆ ਨੂੰ ਵੀ ਦੱਸਦੇ ਹਾਂ ਕਿ ਹੁਣ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਲ ਹੋ ਗਏ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਇਹ ਜੋ ਰੋਟੀ ਦਾ ਟੁਕੜਾ ਹੈ, ਇਹ ਮਾਸ ਹੈ ਜਾਂ ਜੋ ਪਿਆਲਾ ਹੈ, ਇਹ ਵਾਕਈ ਖੂਨ ਹੈ। ਇਹ ਇੱਕ ਸੈਰੀਮੋਨੀ ਹੈ, ਯਾਦਗਿਰੀ ਹੈ, ਇੱਕ ਚਿੰਨ੍ਹ ਹੈ। ਤੇ ਜਦੋਂ ਅਸੀਂ ਇਸ ਚੀਜ਼ ਵਿੱਚ ਸ਼ਾਮਿਲ ਹੁੰਦੇ ਹਾਂ, ਪ੍ਰਭੂ ਭੋਜ 'ਚ ਸ਼ਾਮਿਲ ਹੁੰਦੇ ਹਾਂ, ਤੇ ਪ੍ਰਭੂ ਖੁਦ ਆਪ ਸਾਡੇ ਨਾਲ ਹੁੰਦਾ ਹੈ। ਉਹ ਇੱਕ ਮਾਸ ਦਾ ਟੁਕੜਾ ਨਹੀਂ ਹੁੰਦਾ ਜਾਂ ਇੱਕ ਪਿਆਲਾ ਨਹੀਂ, ਉਹਦਾ ਖੂਨ ਨਹੀਂ ਹੁੰਦਾ, ਪਰ ਇੱਕ ਯਾਦਗਿਰੀ ਹੁੰਦੀ ਹੈ ਜਿਹਦੇ ਵਿੱਚ ਪ੍ਰਭੂ ਖੁਦ ਆਪ ਵੀ ਸਾਡੇ ਨਾਲ ਸ਼ਾਮਿਲ ਹੁੰਦਾ ਹੈ, ਕਿਉਂਕਿ ਉਹ ਦੋ ਚੀਜ਼ਾਂ ਸਾਨੂੰ ਦਰਸਾਉਂਦੀਆਂ ਹੈ ਕਿ ਵਾਕਈ ਹੀ ਪ੍ਰਭੂ ਨੇ ਸਾਡੇ ਲਈ ਜਾਨ ਦਿੱਤੀ।